ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਤੁਹਾਡਾ ਸਾਰਿਆਂ ਦਾ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਜੁੜੇ ਹੋਏ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਦੋਸਤੋ। ਧਾਲੀਵਾਲ ਸਾਹਿਬ ਤੋਂ ਆਪਾਂ ਖਡੂਰ ਸਾਹਿਬ ਦੀ ਸਿਆਸਤ ਸਮਝਾਂਗੇ। ਅੱਜ ਇਹ ਗੱਲ ਮਹੱਤਵਪੂਰਨ ਇਸ ਕਰਕੇ ਬਣ ਜਾਂਦੀ ਹੈ ਕਰਨੀ, ਕਿਉਂਕਿ ਹੁਣ ਨਾਮਜ਼ਦਗੀਆਂ ਦਾ ਜਿਹੜਾ ਦੌਰ ਹੈ ਉਹ ਦੌਰ ਮੁੱਕ ਗਿਆ। ਖਡੂਰ ਸਾਹਿਬ ਦੇ ਉੱਪਰ ਆਪਾਂ ਨੇ ਧਾਲੀਵਾਲ ਸਾਹਿਬ ਤੋਂ ਪਹਿਲਾਂ ਦੋ ਤਿੰਨ ਵਾਰ ਸਾਰੀ ਗੱਲਬਾਤ ਸਮਝੀ ਆ। ਉਹ ਉਦੋਂ ਇਹ ਵੀ ਸੀ ਕਿ ਨਾਮਜ਼ਦਗੀਆਂ ਦੇ ਵਿੱਚ ਅੰਮ੍ਰਿਤਪਾਲ ਹੋਰਾਂ ਦੇ ਜਿਹੜੇ ਡਾਕੂਮੈਂਟ ਨੇ ਵੈਰੀਫਾਈ ਹੋ ਜਾਣਗੇ ਨਾਮਜ਼ਦਗੀਆਂ ਜਾਂ ਫਿਰ ਕੈਂਸਲ ਹੋ ਜਾਣਗੀਆਂ, ਤੇ ਹੁਣ ਉੱਥੇ ਸਿਆਸਤ ਭਖ ਗਈ ਖਡੂਰ ਸਾਹਿਬ ਦੇ ਵਿੱਚ। Shiromani Akali Dal ਵਿਰਸਾ ਸਿੰਘ ਵਲਟੋਹਾ ਲਗਾਤਾਰ ਹਮਲਾ ਕਰ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਉੱਪਰ ਤੇ ਉਹਨਾਂ ਦੇ ਸਾਥੀਆਂ ਦੇ ਉੱਪਰ। ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਉਹ ਕੱਢ ਕੇ ਲਿਆ ਰਹੇ ਨੇ, ਕਦੇ ਜੇਲ੍ਹ ਦੇ ਅੰਦਰ ਦੀ ਖਬਰ ਕੱਢ ਲਿਆਂਦੇ ਨੇ, ਕਦੇ ਬਾਹਰ ਦੀ ਖਬਰ ਕੱਢ ਲਿਆਂਦੇ ਨੇ, ਸਾਰਾ ਕੁਝ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਵੀ ਹੁਣ ਉੱਥੇ ਉਲਟ ਹੋ ਗਏ। ਉਹ ਉਹਨਾਂ ਦਾ ਆਪਣਾ ਉਮੀਦਵਾਰ ਦੀ ਚਰਚਾ ਖੜਾ ਕਰਨ ਦੀ ਜਾਂ ਤਮਾਮ ਤਰ੍ਹਾਂ ਦੀ ਜਿਹੜੀ ਗੱਲਾਂ ਬਾਤਾਂ ਹੁਣ ਤੱਕ ਰਹੀਆਂ, ਉਹਨਾਂ ਦਾ ਵੀ ਰੁਖ ਥੋੜਾ ਥੋੜਾ ਬਦਲਿਆ ਲੱਗਦਾ ਹੁਣ ਖਡੂਰ ਸਾਹਿਬ ਦੀ ਸਿਆਸਤ ਦੇ ਵਿੱਚ। ਤੇ ਇਸ ਤੋਂ ਇਲਾਵਾ ਕੁਲਵੀਰ ਸਿੰਘ ਜੀਰਾ ਜਾਂ ਹੋਰ ਉਹ ਸਾਰੀ ਗੱਲਬਾਤ ਚੱਲੂਗੀ ਨਾਲੋਂ ਨਾਲ। ਧਾਲੀਵਾਲ ਸਾਹਿਬ ਤੋਂ ਸਮਝਾਂਗੇ ਕਿ ਨਾਮਜ਼ਦਗੀਆਂ ਭਰਨ ਤੋਂ ਬਾਅਦ ਅੱਜ ਉੱਥੇ ਦੀ ਕੀ ਸਿਚੁਏਸ਼ਨ ਹੈ, ਕਿਉਂਕਿ Punjab ਦੀ ਇਹ ਹੌਟ ਸੀਟ ਸਮਝੀ ਜਾ ਰਹੀ ਹੈ। ਹਾਲਾਂਕਿ ਸਾਰੀ ਉਹ ਸੀਟਾਂ ਮਹੱਤਵਪੂਰਨ ਹੁੰਦੀਆਂ ਨੇ, ਸਾਰੀ ਹੀ ਸੀਟਾਂ ਦੇ ਉੱਪਰ ਹੌਟ ਸਥਿਤੀ ਬਣੀ ਹੋਈ ਹੈ। ਕਿਤੇ ਵੀ ਇੱਦਾਂ ਨਹੀਂ ਹੈਗਾ ਕਿ ਬਿਲਕੁਲ ਆਰਾਮ ਨਾਲ ਚੋਣ ਹੋ ਰਹੀ ਹੋਵੇ, ਕਿ ਸਿਰਫ ਕਿਤੇ ਖਡੂਰ ਸਾਹਿਬ ਇੱਕ ਮੇਨ ਹੋਵੇ। ਪਰ ਧਾਲੀਵਾਲ ਸਾਹਿਬ, ਕਿਤੇ ਨਾ ਕਿਤੇ ਚਰਚਾ ਤਾਂ ਹੈਗੀ ਹੈ ਖਡੂਰ ਸਾਹਿਬ ਦੀ। Shiromani Akali Dal ਦਾ ਵੀ ਹੈਵੀ ਕੈਂਡੀਡੇਟ ਉੱਥੇ, ਆਪਾਂ ਨੇ ਪਹਿਲਾਂ ਵੀ ਇੱਕ ਕੁਝ ਦਿਨ ਚਰਚਾ ਕੀਤੀ ਸੀ। ਨਾਮਜ਼ਦਗੀਆਂ ਭਰ ਹੋ ਗਈਆਂ। ਪਹਿਲਾਂ ਤਾਂ ਕਹਿੰਦੇ ਸੀ ਕਿ ਹੋ ਸਕਦਾ ਅੰਮ੍ਰਿਤਪਾਲ ਦੇ ਕਾਗਜ਼ ਰੱਦ ਹੋ ਜਾਣ, ਪਰਿਵਾਰ ਦਾ ਕੋਈ ਮੈਂਬਰ ਆ ਜੇ। ਫਿਰ ਨਾਲੋਂ ਨਾਲ ਇੱਕ ਸਮੇਂ ਦੇ ਉੱਪਰ ਇਹ ਵੀ ਖਬਰ ਨਿਕਲ ਕੇ ਆ ਗਈ ਕਿ ਜੇ ਅੰਮ੍ਰਿਤਪਾਲ ਦੇ ਕਾਗਜ਼ ਰੱਦ ਹੁੰਦੇ ਨੇ ਤਾਂ ਬੀਬੀ ਖਾਲੜਾ ਉਹ ਵੀ ਤਿਆਰੀ ਕਰ ਰਹੇ ਨੇ, ਉਹ ਵੀ ਉਮੀਦਵਾਰ ਹੋ ਸਕਦੇ ਨੇ। ਪਰ ਸਾਰੀਆਂ ਅਟਕਲਾਂ ਨੂੰ ਉਸ ਵੇਲੇ ਵਿਰਾਮ ਲੱਗ ਗਿਆ ਜਦੋਂ ਜਿਹੜੇ ਡਾਕੂਮੈਂਟ ਸੀ ਉਹ ਵੈਰੀਫਾਈ ਹੋ ਗਏ। ਤੇ ਹੁਣ ਉੱਥੇ ਦੀ ਕੀ ਸਥਿਤੀ ਹੈ, ਸਿਮਰਨਜੀਤ ਸਿੰਘ ਮਾਨ, ਵਿਰਸਾ ਸਿੰਘ ਵਲਟੋਹਾ, ਕਿੱਥੇ ਸਾਰੀ ਗੱਲਬਾਤ ਖੜੀ ਹੈ ਜੀ ਧਾਲੀਵਾਲ ਸਾਹਿਬ?
ਜੀ ਭੰਗੂ ਸਾਹਿਬ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਜੀ, ਉਹ ਪਿਛਲੀ ਵੱਡੀ ਲੰਬੀ ਗੱਲ 'ਚ ਆਪਾਂ ਨਹੀਂ ਜਾਵਾਂਗੇ। ਗੱਲ ਮੁੱਕਦੀ ਇੱਥੇ ਹੈ ਕਿ ਇਹ ਗੱਲ ਸੋਚਣ ਵਾਲੀ ਹੈ, ਜਦੋਂ ਜਿਹਨੂੰ ਅਸੀਂ ਅੱਤਵਾਦ ਵੱਖਵਾਦ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ ਜਾਂ ਕੋਈ ਲੋਕ ਕਹਿੰਦੇ ਨੇ, ਉਹ ਲਹਿਰ ਦਾ ਜਿਹੜਾ ਸਮਾਂ ਸੀ ਉਹਦੇ ਵਿੱਚ ਵੀ Shiromani Akali Dal ਦੀ ਕਿਤੇ ਨਾ ਕਿਤੇ ਇੱਕ ਘਾਟ ਰਹੀ ਕਿ ਉਹ ਕਲੀਅਰ ਸਟੈਂਡ ਨਹੀਂ ਲੈ ਸਕੇ ਕਿ ਉਹ ਉਸ ਮੂਵਮੈਂਟ ਦੇ ਨਾਲ ਨੇ ਜਾਂ ਵਿਰੋਧ 'ਚ ਨੇ।
ਸਿਆਸਤ ਨੂੰ ਜਿਵੇਂ ਸੂਟ ਕਰਦਾ ਸੀ, ਕਦੇ ਉਹਦੇ ਹੱਕ 'ਚ ਹੋ ਜਾਂਦੇ ਸੀ, ਕਦੇ ਵਿਰੋਧ 'ਚ ਹੋ ਜਾਂਦੇ ਸੀ। ਤੇ ਇੱਥੇ ਆ ਕੇ ਵੀ Akali-Dal ਥੋੜਾ ਫਸਿਆ ਹੈ। ਸ਼ੁਰੂ ਤੋਂ ਜਿਉਂ ਹੀ ਅੰਮ੍ਰਿਤਪਾਲ ਸਿੰਘ ਦਾ ਨਾਮ ਡਿਕਲੇਅਰ ਹੋਇਆ ਕਿ ਉਹ Election ਲੜ ਰਹੇ ਨੇ, ਉਦੋਂ ਤੋਂ ਇੱਕ ਨਾਮ ਆਇਆ ਕਿ ਅੰਮ੍ਰਿਤਪਾਲ ਸਿੰਘ ਨੂੰ Election ਲੜਾਉਣ ਵੇਲੇ ਲੜਾਉਣ ਵਾਲੇ ਰਾਜਦੇਵ ਸਿੰਘ ਨੇ, ਜਿਹੜੇ ਸਾਬਕਾ ਐਮਪੀ ਰਹੇ ਨੇ ਸਿਮਰਨਜੀਤ ਸਿੰਘ ਮਾਨ ਨਾਲ, ਉਸ ਸਮੇਂ ਸੰਗਰੂਰ ਤੋਂ ਐਮਪੀ ਬਣੇ ਉਹ। ਰਾਜਦੇਵ ਸਿੰਘ ਦੇ ਜਿਹੜੇ ਮੀਡੀਆ 'ਚ ਪੜਿਆ, ਬੜੇ ਕਲੀਅਰ ਕੱਟ ਦੋਸ਼ ਲੱਗੇ ਕਿ ਰਾਜਦੇਵ ਸਿੰਘ ਸਿੱਖ ਸੰਗਤ, ਰਾਸ਼ਟਰੀ ਸਿੱਖ ਸੰਗਤ ਇੱਕ ਜਥੇਬੰਦੀ ਹੈ, ਇਹ ਜਿਹੜੀ ਜਥੇਬੰਦੀ ਹੈ ਇਹ ਆਰ ਐਸ ਐਸ ਦੀ ਡੰਮੀ ਜਥੇਬੰਦੀ ਹੈ।
ਜੀ।
ਮਤਲਬ ਆਰ ਐਸ ਐਸ ਦੀ ਜਿਹੜੀ ਸਿੱਖਾਂ 'ਚ ਜਥੇਬੰਦੀ ਹੈ, ਜਿਵੇਂ ਆਪਾਂ ਕਹਿੰਦੇ ਨਾ ਕਿ Congress ਦੀ ਵਿਦਿਆਰਥੀਆਂ ਦੇ ਵਿੱਚ ਐਨ ਐਸ ਯੂ ਆਈ ਹੈ, ਜਿਵੇਂ ਆਪਾਂ ਕਹਿੰਦੇ Congress ਦੀ ਨੌਜਵਾਨਾਂ ਦੇ ਵਿੱਚ ਯੂਥ Congress ਹੈ, ਇਸੇ ਤਰ੍ਹਾਂ ਹੀ ਇਹ ਵੀ ਆਰ ਐਸ ਐਸ ਕਹਿੰਦੇ ਨੇ ਇਹਨੂੰ, ਰਾਸ਼ਟਰੀ ਸਿੱਖ ਸੰਗਤ।
ਜੀ। ਜੀ ਜੀ।
ਇਹ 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 ਕਲੀਅਰ ਕੀਤਾ ਗਿਆ ਕਿ ਉਹ ਰਾਸ਼ਟਰੀ ਸਿੱਖ ਸੰਗਤ ਦੇ ਕਾਰਕੁਨ ਨੇ ਜਾਂ ਨੇਤਾ ਨੇ, ਜਾਣੀ ਕਿ ਉਹਨਾਂ ਤੇ ਦੋਸ਼ ਲੱਗਿਆ ਕਿ ਉਹ ਸਿੱਧੇ ਰੂਪ ਚ ਆਰ ਐਸ ਐਸ ਨਾਲ ਜੁੜੇ ਹੋਏ ਨੇ, ਰਾਸ਼ਟਰੀ ਸਵੈਮ ਸੇਵਕ ਸੰਘ ਨਾਲ। ਰਾਜਦੇਵ ਸਿੰਘ ਵੱਲੋਂ ਕਦੀ ਵੀ ਇਸ ਗੱਲ ਦਾ ਖੰਡਨ ਨਹੀਂ ਆਇਆ, ਪੇਪਰਾਂ 'ਚ ਨਹੀਂ ਪੜਿਆ ਗਿਆ ਕਿ ਉਹ ਹਨ ਜਾਂ ਨਹੀਂ ਹਨ, ਉਹਨਾਂ ਨੇ ਸਪਸ਼ਟ ਨਹੀਂ ਕੀਤਾ।
ਜੀ ਜੀ।
ਸੋ ਇਸ ਗੱਲ ਤੋਂ ਕਿਤੇ ਨਾ ਕਿਤੇ ਇਹ ਦੋਸ਼ ਲੱਗਦਾ ਹੈ, ਇਹ ਦੋਸ਼ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਸਿੱਧੇ ਸਿੱਧੇ BJP ਦੇ ਕੈਂਡੀਡੇਟ
ਇੱਕ ਇੰਟਰਵਿਊ ਦੇ ਵਿੱਚ ਜੀ ਜੀ ਇੱਕ ਇੰਟਰਵਿਊ ਜੀ ਜੀ।
ਤੇ ਇਹ ਜੇਕਰ ਇਹ ਦੋਸ਼ ਲੱਗਦਾ ਹੈ ਤਾਂ ਇਸ ਦਾ ਵਾਰਸ Punjab ਦੇ ਪਾਰਟੀ ਵੱਲੋਂ ਖੰਡਨ ਕਰਨਾ ਬਣਦਾ ਜੇ ਉਹ ਨਹੀਂ ਹੈਗੇ, ਜੇ ਹੈਗੇ ਤਾਂ ਉਹਨਾਂ ਦਾ ਮੰਨਣਾ ਬਣਦਾ ਕਿ ਉਹ ਕੀ ਨੇ।
ਜੀ।
ਪਰੰਤੂ ਇਸ ਗੱਲ ਨੂੰ ਲੈ ਕੇ Akali-Dal ਨੇ ਹਮਲਾ ਕਰਨ 'ਚ ਬਹੁਤ ਦੇਰੀ ਕੀਤੀ ਹੈ। ਇਸ ਗੱਲ ਦੇ ਉੱਤੇ Akali-Dal ਉਹਨਾਂ ਤੋਂ ਸਪਸ਼ਟੀਕਰਨ ਸਮੇਂ ਸਿਰ ਮੰਗ ਸਕਦਾ ਸੀ। ਜੇਕਰ ਇਹ ਗੱਲ ਲੋਕਾਂ ਦੇ ਵਿੱਚ ਚਲੀ ਜਾਂਦੀ ਸਮੇਂ ਸਿਰ, ਤਦ ਮੈਨੂੰ ਇਹ ਲੱਗਦਾ ਕਿ Akali-Dal ਦੀ ਸਥਿਤੀ ਸ਼ਾਇਦ ਮਜ਼ਬੂਤ ਹੁੰਦੀ, Akali-Dal ਦਾ ਕਲੀਅਰ ਕੱਟ ਸਟੈਂਡ ਹੁੰਦਾ। Akali-Dal ਇਸ ਚੀਜ਼ ਨੂੰ ਕਲੈਰੀਫਾਈ ਸਾਫ਼ ਕਰਨ ਦੀ ਬਜਾਏ ਇਸ ਗੱਲ 'ਚ ਪੈ ਗਿਆ ਕਿ ਅਸੀਂ ਉਸ ਦੇ ਬਰਾਬਰ ਉਦਾਂ ਦਾ ਇੱਕ ਕੈਂਡੀਡੇਟ ਦੇਵਾਂਗੇ ਜਿਹੜੇ ਦੀ ਦਿੱਖ ਉਸ ਕਿਸਮ ਦੀ ਵਿਚਾਰਧਾਰਾ ਨਾਲ ਜੁੜਦੀ ਹੋਵੇ, ਤੇ ਉਸ ਗੱਲ ਦੇ ਵਿੱਚੋਂ ਉਹਨਾਂ ਨੇ ਆਪਣਾ ਜਿਹੜਾ ਕੈਂਡੀਡੇਟ ਹੈ ਉਹ ਦਿੱਤਾ ਵੀ।
ਉਹ ਮੈਦਾਨ ਵਿੱਚ ਵੀ ਆ ਗਏ ਉਹ, ਤੇ ਮੈਦਾਨ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕਿ ਮੈਂ ਭਿੰਡਰਾਂ ਵਾਲੇ ਦੇ ਜ਼ਿਆਦੇ ਨੇੜੇ ਰਿਹਾ ਔਰ ਮੈਂ ਵੀ ਆਪਣੇ ਪਿੰਡੇ ਤੇ ਬੜਾ ਉਹ ਜਿਹੜਾ ਸੰਤਾਪ ਹੰਢਾਇਆ, ਪਰੰਤੂ ਉਹ Akali-Dal ਦੇ ਵਿੱਚ ਆ ਗਏ। Akali-Dal ਦੀ ਉਸ ਵਿਚਾਰਧਾਰਾ ਨਾਲ ਜਿਹੜੀ ਨੀਤੀ ਰਾਜਨੀਤੀ ਰਲਦੀ ਨਹੀਂ ਹੈਗੀ। Akali-Dal ਹੋਰ ਤਰ੍ਹਾਂ ਦੀ ਰਾਜਨੀਤੀ ਕਰਦਾ ਹੈ, ਉਹ ਵਿਚਾਰਧਾਰਾ ਦੀ ਰਾਜਨੀਤੀ ਹੋਰ ਹੈ, ਪਰੰਤੂ ਨਾ ਹੀ Akali-Dal ਉਹਨੂੰ ਠੀਕ ਤਰੀਕੇ ਨਾਲ ਉਹਦੀ ਨਿੰਦਾ ਕਰ ਸਕਿਆ, ਉਹਦਾ ਵਿਰੋਧ ਕਰ ਸਕਿਆ, ਤੇ ਦਬਵੀਂ ਸੁਰ 'ਚ ਇਹ ਕਹਿ ਲਓ ਉਹਨਾਂ ਦੇ ਨਾਲ ਵੀ ਨਹੀਂ ਚੱਲ ਸਕਦਾ। ਇਸੇ ਸਥਿਤੀ ਦੇ ਵਿੱਚ ਜਦੋਂ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸਾਬਕਾ ਐਮਪੀ ਨੇ, ਉਹਨਾਂ ਨੇ ਲੜਾਈ ਲੜਨੀ ਚਾਹੀ।
ਹੂੰ
ਉਹਨਾਂ ਨੇ, ਮੈਨੂੰ ਇਹ ਲੱਗਦਾ ਹੈ, ਮੇਰਾ ਅੰਦਾਜ਼ਾ ਇਹ ਹੈ ਕਿ ਰਾਜਨੀਤੀ ਦਾ ਧਿਆਨ ਕਰਦੇ ਹੋਏ, ਰਾਜਨੀਤੀ ਵਰਤਦੇ ਹੋਏ ਉਹਨਾਂ ਨੇ ਕਿਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਕਿ Shiromani Akali Dal ਅੰਮ੍ਰਿਤਸਰ ਜਿਹੜਾ ਸਿਮਰਨਜੀਤ ਮਾਨ ਵਾਲਾ ਹੈ, ਉਹ ਅੰਮ੍ਰਿਤਪਾਲ ਸਿੰਘ ਦੀ ਮਦਦ ਕਰਨ ਲਈ ਤਿਆਰ ਹੈ, ਬਸ਼ਰਤੇ ਕਿ ਜੇਕਰ ਉਹ ਆਪਣਾ ਕਵਰਿੰਗ ਕੈਂਡੀਡੇਟ ਸਾਨੂੰ ਬਣਾ ਲੈਣ, ਅਸੀਂ ਕਵਰਿੰਗ ਕੈਂਡੀਡੇਟ ਦੇਵਾਂਗੇ। ਸਾਨੂੰ ਡਰ ਹੈ ਕਿ ਸਰਕਾਰ ਉਹਨਾਂ ਦੇ ਪੇਪਰ ਨਾ ਰੱਦ ਕਰ ਦੇਵੇ। ਜੇਕਰ ਉਹਨਾਂ ਦੇ ਪੇਪਰ ਰੱਦ ਹੁੰਦੇ ਨੇ ਤਾਂ ਫਿਰ ਸਾਡਾ ਕੈਂਡੀਡੇਟ Election ਲੜੇਗਾ, ਜੇਕਰ ਉਹਨਾਂ ਦੇ ਪੇਪਰ ਠੀਕ ਠਾਕ ਪਾਏ ਜਾਂਦੇ ਨੇ ਤਦ ਅਸੀਂ ਉਹਨਾਂ ਦੀ ਸਪੋਰਟ ਕਰ ਦੇਵਾਂਗੇ। ਪਰੰਤੂ ਇਹ ਮੈਨੂੰ ਨਹੀਂ ਪਤਾ ਪਰਦੇ ਦੇ ਪਿੱਛੇ ਕੀ ਗੱਲਬਾਤ ਹੋਈ, ਅੰਮ੍ਰਿਤਪਾਲ ਸਿੰਘ ਜਾਂ ਵਾਰਸ Punjab ਦੀ ਪਾਰਟੀ ਵੱਲੋਂ ਇਹ ਗੱਲ ਨਹੀਂ ਮੰਨੀ ਗਈ ਤੇ ਜਿਸ ਤਰ੍ਹਾਂ ਬਾਕੀ ਸਿਆਸੀ ਪਾਰਟੀਆਂ ਕਰਦੀਆਂ ਨੇ ਉਸੇ ਤਰ੍ਹਾਂ ਮੈਨੂੰ ਇਹ ਵੀ ਹੈਰਾਨੀ ਹੋਈ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਮੀਡੀਆ 'ਚ ਜਦੋਂ ਮੈਂ ਪੜ੍ਹਿਆ ਕਿ ਉਹਨਾਂ ਦੇ ਪਿਤਾ ਨੂੰ ਕਵਰਿੰਗ ਕੈਂਡੀਡੇਟ ਬਣਾਇਆ ਗਿਆ, ਜਿਹਦੇ ਕਰਕੇ Shiromani Akali Dal ਅੰਮ੍ਰਿਤਸਰ ਨੇ ਆਪਣੇ ਕੈਂਡੀਡੇਟ ਦੇ ਕਾਗਜ਼ ਉੱਥੇ ਭਰਾ ਦਿੱਤੇ ਨੇ ਤੇ ਉਹ ਹੁਣ ਅਜੇ ਵਾਪਸ ਲੈਣ ਦਾ ਸਮਾਂ ਹੈ, ਪਰਦੇ ਦੇ ਪਿੱਛੇ ਕੋਈ ਨੈਗੋਸ਼ੀਏਸ਼ਨ ਚੱਲ ਰਹੀ ਹੋਵੇ ਮੈਨੂੰ ਨਹੀਂ ਪਤਾ, ਪਰੰਤੂ ਮੀਡੀਆ ਦੇ ਵਿੱਚ ਇੱਕ ਗੱਲ ਜ਼ਰੂਰ ਆਈ ਕਿ ਜੇਕਰ ਕੋਈ ਸਮਝੌਤਾ ਇਹਨਾਂ ਦਾ ਹੋ ਜਾਂਦਾ ਹੈ ਤਦ ਲੱਖਾ ਸਿਧਾਣਾ ਬਠਿੰਡੇ ਤੋਂ ਤੇ ਸਿਮਰਨਜੀਤ ਮਾਨ ਤੋਂ ਜੇਕਰ ਇਹ ਅੰਮ੍ਰਿਤਪਾਲ ਨਾਲ ਟੋ ਕਰਦੇ ਨੇ, ਜੁੜ ਕੇ ਚੱਲਦੇ ਨੇ, ਤਾਂ ਇਹਨਾਂ ਦੋਨਾਂ ਨੂੰ ਵੀ ਮੁਕਾਬਲੇ 'ਚ ਕੋਈ ਫਾਇਦਾ ਹੋ ਸਕਦਾ ਹੈ।
ਜੀ
ਅੱਜ ਦੀ ਘੜੀ ਮੈਂ ਇਹ ਨਹੀਂ ਕਹਿੰਦਾ ਕਿ ਇਹ ਜਿੱਤਣ ਵਾਲੇ ਨੇ, ਪਰ ਇਹ ਜ਼ਰੂਰ ਹੈ ਕਿ ਇਹ ਵੀ ਸਨਮਾਨਯੋਗ ਵੋਟ ਲਿਜਾਣ ਵਾਲੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਵਿੱਚ ਨੇ। ਸੋ ਆਪਾਂ ਕਹਿ ਸਕਦੇ ਹਾਂ ਕਿ ਸਿਮਰਨ ਸੰਗਰੂਰ ਤੋਂ, ਲੱਖਾ ਸਿਧਾਣਾ ਬਠਿੰਡੇ ਤੋਂ ਮੁਕਾਬਲੇ 'ਚ ਨੇ, ਤੇ ਇਸੇ ਤਰ੍ਹਾਂ ਜਿਹੜਾ ਮੁਕਾਬਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ। ਹੁਣ ਆਪਾਂ ਅਗਲੀ ਗੱਲ ਲਈਏ ਕਿ Akali-Dal ਨਾ ਹੀ BJP ਤੇ ਹਮਲਾ ਕਰ ਸਕਿਆ ਕੋਈ ਵੱਡਾ, ਜਿਹਦੇ ਵਿੱਚ ਉਹ BJP ਤੇ ਕੋਈ ਦੋਸ਼ ਲਾਵੇ ਕਿ ਇਹ ਕਿਹਦੀ ਰਣਨੀਤੀ ਹੈ। ਮੈਂ ਤੁਹਾਡੇ ਯਾਦ ਹੋਵੇ ਅੱਜ ਤੋਂ ਬੜੇ ਦਿਨ ਪਹਿਲਾਂ ਆਪਾਂ ਇੱਕ ਇੰਟਰਵਿਊ ਕੀਤੀ ਸੀ ਜਦੋਂ ਅੰਮ੍ਰਿਤਪਾਲ ਦਾ ਨਾਂ ਚੱਲਿਆ ਸੀ।
ਹੂੰ
ਮੈਂ ਉਸ ਦਿਨ ਵੀ ਤੁਹਾਡੇ ਪ੍ਰੋਗਰਾਮ 'ਚ ਕਿਹਾ ਸੀ ਕਿ ਮੈਨੂੰ ਨਹੀਂ ਪਤਾ ਕੌਣ ਕਿਹਦਾ ਕੈਂਡੀਡੇਟ ਹੈ, ਅੰਮ੍ਰਿਤਪਾਲ ਸਿੰਘ ਦਾ BJP ਨਾਲ ਕੀ ਸੰਬੰਧ ਹੈ, ਇਹ ਅੱਜ ਦੀ ਘੜੀ ਕਹਿਣਾ ਔਖਾ ਹੈ। ਪਰੰਤੂ ਜੇਕਰ ਅੰਮ੍ਰਿਤਪਾਲ ਸਿੰਘ Election ਲੜਦੇ ਨੇ ਤੇ ਉਹ ਉਸੇ ਗਰਮ ਵਿਚਾਰਧਾਰਾ ਬਾਰੇ ਬਿਆਨ ਦਿੰਦੇ ਨੇ, ਹਾਂ ਇਸ ਦਾ ਫਾਇਦਾ BJP ਨੂੰ ਜ਼ਰੂਰ ਹੋਏਗਾ, ਕਿਉਂਕਿ ਇੱਕ ਵਿਸ਼ੇਸ਼ ਫਿਰਕਾ ਜਿਹੜਾ ਉਹ BJP ਦੇ ਨਾਲ ਕੰਸੋਲੀਡੇਟ ਹੋਏਗਾ, ਇਸ ਡਰ ਚੋਂ ਕਿ ਇਸ ਤਰ੍ਹਾਂ ਦੀ ਲਹਿਰ ਦੁਬਾਰਾ ਮੁੜ ਨਾ ਪੈਦਾ ਹੋ ਜਾਵੇ।
ਜੀ ਜੀ
ਸੋ ਇਸ ਕਰਕੇ ਇਹ ਕਹਿਣਾ ਔਖਾ ਹੈ ਕਿ ਉਹ ਉਸ ਦੇ ਕੈਂਡੀਡੇਟ ਨੇ BJP ਦੇ, ਪਰੰਤੂ ਇਸ ਵਿੱਚ ਉਹ ਜਿਹੜਾ ਪੋਜੀਸ਼ਨ ਹੈ BJP ਨੂੰ ਫਾਇਦਾ ਹੋਏਗਾ। ਜਦੋਂ ਆਪਾਂ ਇਸੇ ਪਹਿਲੂ ਤੋਂ ਇਹ ਸਾਰਿਆਂ ਦੀ ਪੜਚੋਲ ਕਰਦੇ ਆ Congress ਦੀ, Congress ਕੋਲ ਇੱਕ ਗੱਲ ਕਲੀਅਰ ਹੈ ਕਿ ਉਹ ਪਹਿਲਾਂ ਵੀ ਉਸ ਵਿਚਾਰਧਾਰਾ ਦੇ ਖਿਲਾਫ ਸੀ, ਉਹ ਅੱਜ ਵੀ ਉਸ ਵਿਚਾਰਧਾਰਾ ਦੇ ਖਿਲਾਫ ਹੈ। Congress ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਕਿ ਜਦੋਂ ਵੀ ਉਹ ਅੰਮ੍ਰਿਤਪਾਲ ਜਾਂ ਵਾਰਸ Punjab ਦੇ ਜਿਹੜੀ ਜਥੇਬੰਦੀ ਹੈ ਜਾਂ ਰਾਜਦੇਵ ਸਿੰਘ ਜਾਂ ਸਿਮਰਨਜੀਤ ਮਾਨ, ਜਦੋਂ ਵੀ ਇਹਨਾਂ ਤੇ ਉਹ ਹਮਲਾ ਕਰੇਗੀ ਉਹਨੂੰ ਇਹਦੇ ਵਿੱਚ ਕੋਈ ਝਿਜਕ ਨਹੀਂ ਹੋਏਗੀ। ਇੱਥੇ BJP ਇੱਕ ਗੱਲ ਤੇ ਜ਼ਰੂਰ ਫਸੇਗੀ ਕਿ ਉਹ ਅੰਮ੍ਰਿਤਪਾਲ ਦੀ ਸ਼ਾਇਦ ਫਰੰਟ ਤੇ ਆ ਕੇ ਨਿੰਦਾ ਕਰੂਗੀ ਜਾਂ ਅੰਮ੍ਰਿਤਪਾਲ ਦੀਆਂ ਨੀਤੀਆਂ ਦੀ, ਪਰੰਤੂ ਬੈਕ ਤੋਂ ਕੁਝ ਪੋਜੀਸ਼ਨ ਹੋਰ ਹੋਊਗੀ।
ਜੀ
ਸੋ ਇਸ ਕਰਕੇ ਇਹਦੇ ਵਿੱਚ Congress ਨੂੰ ਇੱਕ ਫਾਇਦਾ ਜ਼ਰੂਰ ਹੈ, ਜਿਹੜਾ ਵੀ Punjab ਦਾ ਜਾਂ ਖਡੂਰ ਸਾਹਿਬ ਦਾ ਵਿਚਾਰਵਾਨ ਵੋਟਰ ਹੈ ਉਹਦੇ ਵਿੱਚ ਉਹ ਜ਼ਰੂਰ ਕਿਤੇ ਨਾ ਕਿਤੇ ਰੇਟ ਕਰੂਗਾ ਕਿ Congress ਦਾ ਸਟੈਂਡ ਜ਼ਰੂਰ ਕਲੀਅਰ ਹੋਊਗਾ। ਇਹ ਮੈਨੂੰ ਸਮਝ ਆ ਰਿਹਾ ਹੈ। Akali-Dal ਆਪਦਾ ਸਟੈਂਡ ਕਦੋਂ ਕਲੀਅਰ ਕਰੂਗਾ? Akali-Dal ਦੇ ਵਿੱਚ ਤਾਂ ਇਹ ਵੀ ਖਬਰ ਹੈ ਕਿ ਅੱਜ ਤੋਂ ਬਾਅਦ Shiromani Akali Dal ਦੇ ਲੀਡਰ ਵਿਰਸਾ ਸਿੰਘ ਵਲਟੋਹਾ ਦੀ ਮਦਦ ਕਰਨਗੇ। ਕੀ ਇਸ ਤੋਂ ਪਹਿਲਾਂ ਨਹੀਂ ਸੀ ਕਰਦੇ? ਜਾਂ ਇਸ ਤੋਂ ਪਹਿਲਾਂ Akali-Dal ਦਾ ਸਟੈਂਡ ਕੋਈ ਹੋਰ ਸੀ?
ਜੀ ਵੀ ਦੱਸਣ ਦੀ ਵੀ ਕੀ ਲੋੜ ਹੈ ਇਹ ਗੱਲ ਆ।
ਮਤਲਬ ਉਹਨਾਂ ਨੇ ਆਪਣੇ ਆਪ ਨੂੰ ਇੰਨਾ ਹੈ ਜੀ,
ਮੈਂ ਕਿਹਾ ਇਹ ਗੱਲ ਦੱਸਣ ਦੀ ਵੀ ਕੀ ਲੋੜ ਹੈ ਪਾਰਟੀ ਨੂੰ ਕਿ ਸਾਡੇ ਉਮੀਦਵਾਰ ਇੱਕ ਦੂਜੇ ਦੀ ਮਦਦ ਕਰਨਗੇ।
ਇਹਦਾ ਮਤਲਬ ਕਨਫਿਊਜ਼ਨ ਸੀ ਨਾ ਕਿਤੇ, ਇਹਦਾ ਮਤਲਬ ਪਹਿਲਾਂ ਕਲੈਰਿਟੀ ਨਹੀਂ ਸੀ।
ਜੀ
ਜਾਂ ਤਾਂ ਇਹ ਸੀ ਇਹਨਾਂ ਨੂੰ ਕਿ ਸ਼ਾਇਦ ਇਹਦੇ ਕਾਗਜ਼ ਰੱਦ ਹੋ ਜਾਣਗੇ, ਜਾਂ ਉਹਨਾਂ ਨੂੰ ਡਰ ਲੱਗ ਰਿਹਾ ਹੈ ਕਿ ਜਦੋਂ ਅਸੀਂ ਅੰਮ੍ਰਿਤਪਾਲ ਸਿੰਘ ਹੋਣਾ ਤੇ ਹਮਲਾ ਕਰਾਂਗੇ, ਹਮਲਾਵਰ ਹੋਵਾਂਗੇ ਬਿਆਨਾਂ ਵਿੱਚ, ਤਦ ਆਮ ਜਿਹੜੇ ਸਿੱਖ ਮਨੋਵਿਗਿਆਨਕ ਦਸ਼ਾ ਹੈ ਜਿਹੜੀ, ਉਹ ਇਹ ਮਹਿਸੂਸ ਕਰੇਗੀ ਕਿ Akali-Dal ਫਿਰ ਸਿੱਖੀ ਤੇ ਹਮਲਾ ਕਰ ਰਿਹਾ ਹੈ, ਇਹ ਸਿੱਖਾਂ ਦੇ ਵਿੱਚ ਰਹਿ ਕੇ ਸਿੱਖੀ ਨੂੰ ਢਾਹ ਲਾ ਰਿਹਾ ਹੈ। ਉਹ ਪਿਛਲੇ ਸਮੇਂ 'ਚ Akali-Dal ਦੀ ਕੈਦਾਂ ਦੀ ਜਿਹੜੀ ਤਸਵੀਰ ਬਣੀ ਹੈ, ਉਹ ਹਾਲੇ ਸਾਫ਼ ਹੋਣ 'ਚ ਦੇਰੀ ਲੱਗ ਰਹੀ ਹੈ। Akali-Dal ਨੇ, ਮੈਂ ਫੇਰ ਕਹਿਣਾ ਕਿ Akali-Dal ਨੇ ਆਪਣਾ ਸਟੈਂਡ ਕਲੀਅਰ ਕਰਨ 'ਚ ਇੱਥੇ ਦੇਰੀ ਕੀਤੀ ਹੈ ਤੇ ਹਾਲੇ ਵੀ ਪੂਰੀ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਬੋਲ ਰਹੇ ਨੇ ਉਹਦੇ ਖਿਲਾਫ, ਪਰੰਤੂ ਪੂਰਾ Akali-Dal ਇੱਕ ਸੁਰ ਹੋ ਕੇ ਉਸ ਵਿਚਾਰਧਾਰਾ ਦੇ ਜਾਂ ਉਹਨਾਂ ਦੇ ਉਮੀਦਵਾਰਾਂ ਦੀ ਵਿਚਾਰਧਾਰਾ ਦੇ ਖਿਲਾਫ ਨਹੀਂ ਬੋਲ ਰਿਹਾ। ਇਹ Akali-Dal ਨੂੰ ਇਹ ਗੱਲ ਪੁੱਠੀ ਪੈ ਪੈ ਸਕਦੀ ਹੈ, ਕੱਲੀ ਖਡੂਰ ਸਾਹਿਬ ਨਹੀਂ, ਇਸ ਤੋਂ ਅੱਗੇ ਵੀ ਪੁੱਠੀ ਪੈ ਸਕਦੀ ਹੈ ਇਹ। ਸੋ ਇਸ ਕਰਕੇ ਮੈਂ ਇਹ ਇਹ ਗੱਲ ਜ਼ਰੂਰ ਸਰੋਤਿਆਂ ਨੂੰ ਦੱਸਣਾ ਚਾਹੂੰਗਾ ਕਿ ਇਸ ਲੜਾਈ 'ਚ ਕੌਣ ਹਾਰੇਗਾ, ਕੌਣ ਜਿੱਤੇਗਾ, ਇਹਦਾ ਫੈਸਲਾ ਵੋਟਰ ਕਰਨਗੇ।
ਜੀ
ਮੁਕਾਬਲਾ ਗਹਿ ਗੱਚ ਹੋਏਗਾ। ਅੰਮ੍ਰਿਤਪਾਲ ਦੀ ਪੋਜੀਸ਼ਨ ਵੀ ਜਿਹੜੀ ਮੁਕਾਬਲੇ ਦੇ ਉਮੀਦਵਾਰ ਨੇ ਉਹਨਾਂ ਦੇ ਵਿੱਚ ਹੈ, ਪਰੰਤੂ Congress ਇੱਕ ਇਸ ਤਰ੍ਹਾਂ ਦੀ ਪਾਰਟੀ ਰਹੇਗੀ ਜਿਹਦਾ ਸਟੈਂਡ ਕਲੀਅਰ ਰਹੇਗਾ। ਇਸ 'ਚ Akali-Dal ਆਪਦਾ ਸਟੈਂਡ ਕਲੀਅਰ ਕਰਨ ਨੂੰ ਕਿੰਨੀ ਦੇਰ ਲੱਗਦਾ ਹੈ, ਭਾਜਪਾ ਆਪਦਾ ਸਟੈਂਡ ਕਲੀਅਰ ਕਰ ਹੀ ਨਹੀਂ ਪਾਊਗੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਰਾਸ਼ਟਰੀ ਸਿੱਖ ਸੰਗਤ ਬਾਰੇ ਕੋਈ ਭਾਜਪਾ ਦਾ ਨੇਤਾ ਇਹ ਕਹਿ ਨਹੀਂ ਪਾਊਗਾ ਕਿ ਇਹ ਆਰਐਸਐਸ ਦੀ ਸੰਸਥਾ ਨਹੀਂ ਹੈ।
ਹੂੰ
ਤੇ ਜੇਕਰ ਇਹ ਆਰਐਸਐਸ ਦੀ ਸੰਸਥਾ ਹੈ ਤਾਂ ਫਿਰ ਆਰਐਸਐਸ ਕੀ ਕਰ ਰਹੀ ਹੈ, ਤਾਂ ਫਿਰ ਇਹ ਸਾਰਾ ਸ਼ੜਯੰਤਰ ਕੌਣ ਕਰ ਰਹੇ ਨੇ? ਅਹ ਵੋਟਰ ਬੜਾ ਸੂਝਵਾਨ ਹੈ, ਦੇਖੋ ਇਹਦੇ ਵਿੱਚ ਫੈਸਲਾ ਕੀ ਕਰਦਾ ਹੈ, ਇਹ ਇਹ ਸਮਾਂ ਦੱਸੇਗਾ। ਸੋ ਇਹ ਇੱਕ ਚੀਜ਼ ਦਾ ਫਾਇਦਾ ਜ਼ਰੂਰ ਹੈ ਕਿ ਜੇਕਰ Akali-Dal ਦਾ ਉਮੀਦਵਾਰ ਪਹਿਲਾਂ ਇਹ ਪੋਜੀਸ਼ਨ 'ਚ ਪਰਸੈਪਸ਼ਨ 'ਚ ਆ ਗਿਆ ਕਿ ਸ਼ਾਇਦ ਉਹ ਹਾਰ ਰਿਹਾ, ਤਦ ਅੰਮ੍ਰਿਤਪਾਲ ਨੂੰ ਇਸ ਦਾ ਵੱਡਾ ਫਾਇਦਾ ਮਿਲ ਸਕਦਾ ਹੈ।
ਜੀ
ਇਹ ਸਮਾਂ ਦੱਸੇਗਾ ਕਿ ਕੀ ਹੁੰਦਾ ਹੈ। ਹੋਰ ਕੋਈ ਸਵਾਲ ਹੈ ਤਾਂ ਸੰਬੰਧ 'ਚ ਦੱਸੋ ਜੀ।
ਜੀ ਜੀ ਬਿਲਕੁਲ। ਧਾਲੀਵਾਲ ਸਾਹਿਬ, ਵਿਰਸਾ ਸਿੰਘ ਵਲਟੋਹਾ ਨੇ ਪਿਛਲੇ ਦਿਨੀ ਹਮਲੇ ਵੀ ਬੜੇ ਸਟੀਕ ਕੀਤੇ, ਜਿਵੇਂ ਉਹਨਾਂ ਨੇ ਆਪਣੀ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਈ, ਉਸ ਪੋਸਟ ਦੇ ਵਿੱਚ ਉਹ ਲੋਕ ਸੀ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉੱਪਰ ਕੈਪਸ਼ਨ ਲਿਖਿਆ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਚੋਣ ਲੜਨ ਦੇ ਉੱਪਰ ਜੇਲ੍ਹ ਦੇ ਵਿੱਚ ਹੀ ਬਗਾਵਤ ਹੋ ਗਈ।
ਉਹਨਾਂ ਦਾ ਚਾਚਾ ਤੇ ਇੱਕ ਪ੍ਰਧਾਨ ਮੰਤਰੀ ਜਿਹੜਾ ਨੌਜਵਾਨ ਹੈ ਉਹ ਅੰਮ੍ਰਿਤਪਾਲ ਦੇ ਪੱਖ 'ਚ, ਬਾਕੀ ਕਹਿੰਦੇ ਕਿ ਸਾਰੇ ਖਿਲਾਫ ਨੇ ਅੰਮ੍ਰਿਤਪਾਲ ਦੇ ਚੋਣ ਲੜਨ ਦੇ ਉੱਪਰ। ਥੱਲੇ ਲਿਖਿਆ ਵਿਰਸਾ ਸਿੰਘ ਵਲਟੋਹਾ ਨੇ ਕਿ ਪੰਥ ਦੇ ਰਖਵਾਲਿਓ, ਪਹਿਲਾਂ ਜੇਲ੍ਹ ਦੇ ਵਿੱਚ ਬੈਠਿਆਂ ਦੀ ਹੀ ਵੋਟਾਂ ਪਵਾ ਲਿਓ, ਡਿਬਰੂਗੜ੍ਹ ਦੀ ਉਹ ਪਹਿਲਾਂ ਵੋਟ ਪਵਾ ਲਿਓ, ਬਾਅਦ ਦੀ ਤਾਂ ਫਿਰ ਦੇਖਾਂਗੇ। ਯਾਨੀ ਕਿ ਹਮਲੇ ਬੜੇ ਸਟੀਕ ਨੇ।
ਹਮਲੇ ਬੜੇ ਸਟੀਕ ਨੇ। ਉਹ ਅੱਜ ਤਾਂ ਮੀਡੀਆ 'ਚ ਆਈ ਗਿਆ ਕਿ ਉਹਨਾਂ ਨੇ ਵਕੀਲਾਂ ਤੱਕ ਨੂੰ ਭੇਜਿਆ ਕਿ ਉਹਦੇ ਕਾਗਜ਼ ਰੱਦ ਕਰਵਾਏ ਜਾਣ, ਉਹਦੇ ਲਈ ਉਹਨਾਂ ਨੇ ਯਤਨ ਕੀਤਾ।
ਹੂੰ
ਇਸ ਤੋਂ ਇਹ ਵੀ ਸਾਬਤ ਹੁੰਦਾ ਹੈ ਵੀ Akali-Dal ਡਰਿਆ ਵੀ ਹੋਇਆ ਹੈ। ਪਰ ਇਹਦੇ ਨਾਲ ਇਹ ਗੱਲ ਜਿਹੜੀ ਜਿਹੜੀ ਵਿਸ਼ੇਸ਼ ਹੈ ਕਿ Akali-Dal ਇਕਜੁੱਟਤਾ ਨਾਲ ਹਮਲਾ ਨਹੀਂ ਕਰ ਰਿਹਾ। ਜਿਹੜਾ ਹਮਲਾ ਵਿਰਸਾ ਸਿੰਘ ਵਲਟੋਹਾ ਨੇ ਕੀਤਾ ਹੈ, ਇਹ ਅੱਜ ਤੋਂ ਕਾਫੀ ਦਿਨ ਪਹਿਲਾਂ Akali-Dal ਦੇ ਸਪੋਕਸਮੈਨ ਨੂੰ ਵੱਖ-ਵੱਖ ਮੀਡੀਆ 'ਚ ਜਿੱਥੇ ਜਾਂਦੇ ਨੇ ਉਦੋਂ ਕਰਨਾ ਚਾਹੀਦਾ ਸੀ। ਇੰਨੀ ਦੇਰੀ ਕਿਉਂ ਹੋ ਰਹੀ ਹੈ ਇਹ ਹਮਲੇ 'ਚ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ। ਜਾਂ ਤੇ Akali-Dal ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਅਸੀਂ ਐਵੇਂ ਹੀ ਬਚ ਜਾਈਏ, ਕਿਉਂਕਿ Akali-Dal ਦੀ ਹੋਰ ਕਈ ਗੱਲਾਂ 'ਚ ਆਲੋਚਨਾ ਬਹੁਤ ਹੋ ਰਹੀ ਹੈ, ਜਾਂ Akali-Dal ਨੂੰ ਇਹ ਡਰ ਲੱਗ ਰਿਹਾ ਕਿ ਜੇਕਰ ਅਸੀਂ ਇਸ ਵਿਚਾਰਧਾਰਾ ਤੇ ਸਿੱਧਾ ਹਮਲਾ ਕਰਦੇ ਹਾਂ, ਕਿਉਂਕਿ ਅਲਟੀਮੇਟਲੀ ਫਿਰ ਉਹਨਾਂ ਨੇ ਕਹਿਣਾ ਕਿ ਇਹ ਸੰਤ ਭਿੰਡਰਾਂਵਾਲੇ ਤੇ ਹਮਲਾ ਕਰਦਾ ਹੈ Akali-Dal. Akali-Dal ਇਹ ਅਫੋਰਡ ਨਹੀਂ ਕਰ ਸਕਦਾ। ਹੁਣ ਤੱਕ Akali-Dal ਇਸ ਵਿਚਾਰਧਾਰਾ ਦੇ ਬਾਰੇ ਆਪਣਾ ਸਟੈਂਡ ਕਲੀਅਰ ਹੀ ਨਹੀਂ ਕਰ ਸਕਿਆ ਕਿ ਇਹ ਵਿਚਾਰਧਾਰਾ ਦੇ ਨਾਲ ਨੇ ਜਾਂ ਵਿਰੋਧ ਚ ਨੇ। ਜਦੋਂ ਜੀ ਕਰਦਾ ਵਿਰੋਧ ਚ ਹੋ ਜਾਂਦੇ ਹੈ, ਜਦੋਂ ਜੀ ਕਰਦਾ ਇਹ ਮਤਲਬ ਉਹ ਤੇ ਚੁੱਪ ਹੋ ਜਾਂਦੀ ਹੈ। ਜਿਹੜੀ ਚੁੱਪ ਹੋਣਾ ਹੈ ਨਾ, ਉਹਦੇ ਵਿੱਚ ਵੀ ਕਹਿੰਦੇ ਨੇ ਨਾ ਚੁੱਪ ਵੀ ਅੱਧੀ ਹਾਂ ਹੁੰਦੀ ਹੈ। ਸੋ ਇਸ ਕਰਕੇ Akali-Dal ਨੂੰ ਇਹ ਆਪਦਾ ਸਟੈਂਡ ਕਲੀਅਰ ਰਾਜਨੀਤਿਕ ਤੌਰ ਤੇ ਮੇਰੇ ਮੁਤਾਬਕ ਕਰਨਾ ਬਣਦਾ ਹੈ, ਪਰ ਕਰਨਾ ਉਹਨਾਂ ਨੇ, ਉਹ ਕਰਦੇ ਨੇ ਜਾਂ ਨਹੀਂ ਕਰਦੇ ਉਹਨਾਂ ਦੀ ਮਰਜ਼ੀ।
ਹੂੰ
ਹੁਣ ਆਪਾਂ ਕੋਈ ਪ੍ਰੈਸ਼ਰ ਤਾਂ ਨਹੀਂ ਪਾ ਸਕਦੇ ਉਹਨਾਂ ਤੇ। ਅਹ ਸਮਾਂ ਮੰਗ ਕਰਦਾ ਕਿ ਉਹ ਆਪਣਾ ਸਟੈਂਡ ਕਲੀਅਰ ਕਰਨ।
ਜੀ ਬਿਲਕੁਲ।
ਜੀ
ਚੌਦਾਂ ਤੱਕ ਤਾਂ ਇਸ ਕਰਕੇ ਵੀ ਧਾਲੀਵਾਲ ਸਾਹਿਬ ਚੁੱਪ ਰਹੇਗੀ ਕਿ ਪਹਿਲਾਂ ਦੇਖ ਲੈਂਦੇ ਆ ਨਾਮਜ਼ਦਗੀ ਕੈਂਸਲ ਹੀ ਨਾ ਹੋ ਜੇ, ਆਪਾਂ ਐਵੇਂ ਬੋਲ ਕੇ ਲੋਕਾਂ ਦਾ ਵਿਰੋਧ ਖੱਟ ਲਈਏ, ਮੌਕੇ ਤੇ ਆ ਕੇ ਕਾਗਜ਼ ਕੈਂਸਲ ਹੋ ਜਾਣ। Akali-Dal ਸੋਚਦਾ ਹੋਣਾ ਕਿ ਪਹਿਲਾਂ ਯਾਰ ਦੇਖ ਹੀ ਲਈਏ, ਕਾਗਜ਼ ਵਾਲੀ ਗੱਲ ਨਿਬੇੜ ਲਈਏ।
ਹੁਣ ਉਹ ਸਾਰਾ ਕੁਝ ਕਲੀਅਰ ਹੋ ਗਿਆ, ਸਿਰਫ ਇੱਕੋ ਹੀ ਗੱਲ ਹਜੇ ਕਲੀਅਰ ਨਹੀਂ ਹੋਈ ਕਿ ਵਾਪਸੀ ਦਾ ਸਮਾਂ ਹੈ ਕਾਗਜ਼ ਵਾਪਸ ਲੈਣ ਦਾ। ਉਹ ਪੀਰੀਅਡ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਕਾਗਜ਼ ਵਾਪਸ ਲੈਣਗੇ ਜਾਂ ਲੜਾਈ ਲੜਨਗੇ। ਜੇਕਰ ਸਰਦਾਰ ਸਿਮਰਨਜੀਤ ਸਿੰਘ ਦੇ ਉਮੀਦਵਾਰ ਉੱਥੇ ਲੜਾਈ ਲੜਦੇ ਨੇ ਤਾਂ ਹੋ ਸਕਦਾ ਹੈ ਉਹ ਉਹਨਾਂ ਵੱਲੋਂ ਇਸ ਤੇ ਕੋਈ ਹਮਲਾ ਕੀਤਾ ਜਾਵੇ।
ਜੀ ਬਿਲਕੁਲ।
Akali-Dal ਤਾਂ ਕਰੇਗਾ ਹੀ, ਕਰਨਾ ਪਏਗਾ। ਉਹ ਉਹ ਕੀ ਸਟੈਂਡ ਲੈਂਦੇ ਨੇ ਇਹ ਵੀ ਮਤਲਬ ਦੇਖਣਯੋਗ ਹੋਏਗੀ ਇਹ ਗੱਲ ਵੀ।
ਹਾਲਾਂਕਿ ਮਾਨ ਦੇ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਅੰਮ੍ਰਿਤਪਾਲ ਦੇ ਜਿਹੜੇ ਮਾਤਾ ਜੀ ਨੇ ਤੇ ਉਹ ਉਹਨਾਂ ਨੇ ਸ਼ਮੂਲੀਅਤ ਕੀਤੀ, ਤੇ ਸਿਮਰਨਜੀਤ ਸਿੰਘ ਮਾਨ ਦੀ ਪੋਲਿਟਿਕਸ ਦੀ ਕਦੇ ਕਿਸੇ ਨੂੰ ਸਮਝ ਵੀ ਨਹੀਂ ਆਈ ਕਿ ਕਿਹੜੇ ਮੌਕੇ ਤੇ ਕਿਹੜਾ ਉਹ ਸਟੈਂਡ ਲੈ ਲੈਣਾ।
ਜੀ
ਤੇ ਜੀ
ਨਹੀਂ, ਉੱਥੇ ਸਟੈਂਡ ਉਹਨਾਂ ਦਾ ਠੀਕ ਹੋਵੇ ਜਾਂ ਗਲਤ ਹੋਵੇ, ਪਰ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਉਹ ਤਰਨਤਾਰਨ ਦੇ ਵਿੱਚ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਨੇ ਤਾਂ ਇਸ ਚੀਜ਼ ਦਾ ਫਾਇਦਾ ਉਹਨਾਂ ਨੂੰ ਜ਼ਰੂਰ ਮਿਲੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਜੀ, ਬਿਲਕੁਲ ਬਿਲਕੁਲ, ਕਿਉਂਕਿ ਦੋਨੋਂ ਹਲਕੇ ਭਾਵੇਂ ਸੰਗਰੂਰ ਹੋ ਗਏ ਜਾਂ ਤਰਨਤਾਰਨ ਹੋ ਗਿਆ, ਇੱਕ ਵੋਟ ਬੈਂਕ ਹੈ ਸਿੱਖਾਂ ਦਾ ਉੱਥੇ, ਤੇ ਉਹ ਉਸ ਕਰਕੇ ਥੋੜਾ ਜਿਹਾ ਦੋਨੋਂ ਧਿਰਾਂ ਕਿਤੇ ਨਾ ਕਿਤੇ ਜ਼ਰੂਰ ਸੋਚਦੀਆਂ ਨੇ।
ਜੀ ਜੀ ਸਿੱਖਾਂ ਤੋਂ ਬਿਨਾਂ ਜਿਹੜਾ ਇੱਕ ਜਿਹਨੂੰ ਆਪਾਂ ਇਹ ਇਹ ਕਹਿੰਦੇ ਨਾ ਵਾਰਸ Punjab ਦੇ ਜਿਹੜੀ ਜਥੇਬੰਦੀ ਹੈ ਨਾ, ਪਿਛਲੀ ਵਾਰੀ ਵੀ ਅਹ ਮੂਸੇ ਵਾਲੇ ਦੇ ਨਾਂ ਤੇ ਕੋਈ ਫੋਲੋਇੰਗ, ਦੀਪ ਸਿੱਧੂ ਦੇ ਨਾਂ ਤੇ ਕੋਈ ਫੋਲੋਇੰਗ, ਉਹ ਨੌਜਵਾਨਾਂ ਦੇ ਵਿੱਚ ਹੈ, ਜਿਹੜੀ ਫੋਲੋਇੰਗ ਨੇ ਅਹ ਜਿਮਨੀ ਚੋਣ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਦੇ ਵਿੱਚ ਬੜਾ ਵੱਡਾ ਰੋਲ ਪਲੇ ਕੀਤਾ, ਸੋ ਉਹਦਾ ਫਾਇਦਾ ਲੈ ਸਕਦੇ ਨੇ ਜੀ।
ਹੂੰ ਜੀ, ਲੈ ਸਕਦੇ ਨੇ ਬਿਲਕੁਲ। ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ।
ਮਿਹਰਬਾਨੀ।
ਜੀ ਦੋਸਤੋ, ਖਡੂਰ ਸਾਹਿਬ ਦੀ ਸੀਟ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਹੋਏ ਸੀਗੇ। ਖਡੂਰ ਸਾਹਿਬ ਦੀ ਸਿਆਸਤ ਦੇ ਵਿੱਚ ਆਖਰ ਚੱਲ ਕੀ ਰਿਹਾ? ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।